ਧੰਨ ਸਤਿਗੁਰੂ ਗਰੀਬ ਨਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਅੰਦਰ ਅੰਮ੍ਰਿਤ ਗੁਰਬਾਣੀ ਦਾ ਆਨੰਦ ਮਾਣ ਰਹੇ ਸਭ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਗੁਰੂ ਕੀ ਫਤਿਹ ਬੁਲਾਓ। ਸਭ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਅਸੀਂ ਵਿਚਾਰ ਸਰਵਣ ਕਰ ਰਹੇ ਸਾਂ ਕਿ ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਨੇ ਭਾਈ ਜੇਠਾ ਜੀ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਸਭ ਬਿਧ ਮਾਨਿਓ ਮਨ, ਤਬ ਹੀ ਭਇਓ ਪ੍ਰਸੰਨ, ਰਾਜ ਜੋਗ ਤਖਤ ਦੀਅਨ ਗੁਰ ਰਾਮਦਾਸ। ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਨੂੰ ਰਾਜ ਤੇ ਜੋਗ ਦਾ ਤਖਤ ਦਿੱਤਾ ਹੈ। ਰਾਜ ਭਾਗ ਵਰਗੇ ਸੁੱਖ ਤੇ ਅਕਾਲ ਪੁਰਖ ਦੀ ਭਗਤੀ ਦਾ ਜੋ ਤਖਤ ਹੈ, ਜੋ ਮਾਲਕੀ ਹੈ, ਉਹ ਹੁਣ ਮਿਲ ਗਿਆ ਹੈ ਸੋਢੀ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਨੂੰ। ਔਰ ਉਸ ਸਮੇਂ ਹੀ ਭਾਈ ਦਾਤੂ ਜੀ ਆਏ ਨੇ, ਜਿਨ੍ਹਾਂ ਨੇ ਆਪਣੇ ਕੀਤੇ ਹੋਏ ਕਰਮਾਂ ਕਰਕੇ ਫਸ ਗਏ ਸਨ ਤੇ ਰੋਂਦੇ ਹੋਏ ਗੁਰੂ ਕੀ ਹਜ਼ੂਰੀ ਵਿੱਚ ਆਏ, ਕਿਉਂਕਿ ਜਦੋਂ ਦੇ ਉਹਨਾਂ ਨੇ ਕਿਉਂ ਉਹ ਰੋਏ, ਕਿਉਂ ਪਰੇਸ਼ਾਨ ਹੋਏ। ਗੁਰੂ ਪਰਮੇਸ਼ਰ ਕਿਸੇ ਨੂੰ ਦੁੱਖ ਨਹੀਂ ਦਿੰਦਾ। ਅਸੀਂ ਆਪਣੀਆਂ ਕੀਤੀਆਂ ਹੋਈਆਂ ਗਲਤੀਆਂ ਕਰਕੇ ਫਸ ਜਾਂਦੇ ਹਾਂ। ਇਹ ਸਾਰੀਆਂ ਸਾਖੀਆਂ, ਸਾਰਾ ਇਤਿਹਾਸ ਕਈ ਪਹਿਲੂਆਂ ਤੋਂ, ਕਈ ਨੁਕਤਿਆਂ ਤੋਂ ਸਾਨੂੰ ਸਮਝਾਉਂਦਾ ਹੈ ਕਿ ਜ਼ਿੰਦਗੀ ਕਿਵੇਂ ਜਿਉਣੀ ਆ। ਦੁਨੀਆ ਦੇ ਵਿੱਚ ਕੁਝ ਲੋਕ ਇੱਦਾਂ ਦੇ ਨੇ ਜਿਹੜੇ ਜਿੱਥੇ ਵੀ ਜਾਣ ਵੱਡਿਆਂ ਕੋਲੋਂ ਅਸੀਸਾਂ ਲੈਂਦੇ ਆ, ਲੋਕਾਂ ਕੋਲੋਂ ਅਸੀਸਾਂ ਲੈਂਦੇ ਨੇ। ਕਈ ਆਪਣੇ ਕੀਤੇ ਹੋਏ ਕਰਮਾਂ ਦੇ ਕਰਕੇ ਸਰਾਫ ਲੈ ਲੈਂਦੇ ਆ, ਕਈਆਂ ਨੂੰ ਬਦ ਅਸੀਸਾਂ ਮਿਲਦੀਆਂ। ਇਹ ਜਦੋਂ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦਾ ਆਨੰਦ ਕਾਰਜ ਹੁੰਦਾ, ਦੋਨੋਂ ਗੱਲਾਂ ਗੁਰੂ ਪੁੱਤਰਾਂ ਦੀਆਂ ਨਾਲ ਨਾਲ ਹੀ ਨੇ। ਬੀਬੀ ਭਾਨੀ ਤੇ ਗੁਰੂ ਰਾਮਦਾਸ ਜੀ ਦਾ ਆਨੰਦ ਕਾਰਜ ਹੋਇਆ ਤੇ 1557 ਈਸਵੀ ਨੂੰ ਗੁਰੂ ਰਾਮਦਾਸ ਜੀ ਦੇ ਘਰ ਜਿਹੜੇ ਪੁੱਤ ਨੇ ਜਨਮ ਲਿਆ, ਪਹਿਲਾ ਪੁੱਤ ਜਿਹਦਾ ਨਾਂ ਹੈ ਪ੍ਰਿਥੀ ਚੰਦ। ਫਿਰ 1560 ਈਸਵੀ ਨੂੰ ਭਾਈ ਮਹਾਂਦੇਵ ਜੀ ਦਾ ਜਨਮ ਹੋਇਆ ਤੇ 1563 ਈਸਵੀ ਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਆਗਮਨ ਹੋਇਆ, ਜਿਨ੍ਹਾਂ ਦੀ ਗਵਾਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਭਰ ਰਹੇ ਨੇ ਕਿ ਸਿਮਰਨ ਸੋਈ ਪੁਰਖ ਅਚਲ ਅਬਿਨਾਸੀ, ਜਿਸ ਸਿਮਰਤ ਦੁਰਮਤ ਮਲ ਨਾਸੀ, ਸਤਿਗੁਰ ਚਰਨ ਕਮਲ ਰਿੱਧ ਧਾਰੰ, ਗੁਰ ਅਰਜਨ ਗੁਣ ਸਹਿਜ ਵਿਚਾਰੰ, ਗੁਰ ਰਾਮਦਾਸ ਘਰ ਕੀਓ ਪਰਗਾਸਾ, ਸਕਲ ਮਨੋਰਥ ਪੂਰੀ ਆਸਾ, ਤੈਂ ਜਨਮਤ ਗੁਰਮਤਿ ਬ੍ਰਹਮ ਪਛਾਣਿਓ, ਕਲ ਜੋੜ ਕਰ ਸੁਜਸ ਬਖਾਣਿਓ, ਭਗਤ ਜੋਗ ਕਉ ਜੈਤਵਾਰ ਹਰ ਜਨਕ ਉਪਾਇਓ, ਸ਼ਬਦ ਗੁਰੂ ਪ੍ਰਕਾਸ਼ਿਓ ਹਰ ਰਸਨ ਬਸਾਇਓ, ਗੁਰ ਨਾਨਕ ਅੰਗਦ ਅਮਰ ਲਾਗ ਉਤਮ ਪਦ ਪਾਇਓ, ਗੁਰ ਅਰਜਨ ਘਰ ਗੁਰ ਰਾਮਦਾਸ ਭਗਤ ਉਤਰ ਆਇਓ। ਗੁਰ ਅਰਜਨ ਘਰ ਗੁਰ ਰਾਮਦਾਸ ਭਗਤ ਉਤਰ ਆਇਓ। ਗੁਰੂ ਅਰਜਨ ਦੇਵ ਜੀ ਗੁਰੂ ਰਾਮਦਾਸ ਜੀ ਦੇ ਘਰ ਭਗਤੀ ਦਾ ਖਜ਼ਾਨਾ ਬਣ ਕੇ ਆ ਗਏ ਨੇ। ਜਨਮਦਿਆਂ ਸਾਰ ਹੀ ਵੱਡੀਆਂ ਬਾਤਾਂ ਭੱਟ ਕਹਿ ਰਹੇ ਨੇ, ਗੁਰਬਾਣੀ ਕਹਿ ਰਹੀ ਹੈ। ਜਿਨ੍ਹਾਂ ਦੇ ਭਾਗ ਉੱਤਮ ਨੇ, ਉਹਨਾਂ ਨੂੰ ਜਨਮ ਤੋਂ ਅਸੀਸਾਂ ਮਿਲਣ ਲੱਗ ਪੈਂਦੀਆਂ ਨੇ। ਅਜੇ ਛੋਟੇ ਸੀ ਜਦੋਂ ਘਰ ਵਿੱਚ ਰਿੜ੍ਹਦੇ ਸੀ, ਰਿੜ੍ਹਦਿਆਂ ਰਿੜ੍ਹਦਿਆਂ ਨਾਨਾ ਗੁਰੂ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੀ ਮੰਜੀ ਵੱਲ ਨੂੰ ਆਏ। ਮਹਾਰਾਜ ਦੁਪਹਿਰ ਦੇ ਸਮੇਂ ਆਰਾਮ ਕਰਦੇ ਨੇ। ਮੰਜੀ ਦੀ ਹੀਂਹ ਫੜ ਕੇ ਚੜ੍ਹਨਾ ਚਾਹੁੰਦੇ ਸੀ, ਮੰਜੀ ਤੇ ਨਹੀਂ ਜਦੋਂ ਚੜ੍ਹਿਆ ਗਿਆ, ਬੜੇ ਜ਼ੋਰ ਨਾਲ ਮੰਜੀ ਦੀ ਹੀਂਹ ਹਿਲਾਈ ਤੇ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ, ਇਹ ਕਿਹੜਾ ਪੁਰਖ ਹੈ ਭਾਰੀ, ਜਿਸ ਮੰਜੀ ਹਿਲਾਈ ਸਾਡੀ ਸਾਰੀ। ਇਹ ਵੀ ਇੱਕ ਵਰ ਸੀ, ਭਾਰੀ ਪੁਰਖ ਦਾ ਵਰ। ਭਾਰੀ ਪੁਰਖ ਦਾ ਮਤਲਬ ਉਦਣ ਵੀ ਅਸੀਂ ਵਿਚਾਰ ਕੀਤੀ ਸੀ, ਭਾਰੀ ਪੁਰਖ ਦਾ ਮਤਲਬ ਕੋਈ ਇਹ ਨਹੀਂ ਕਿ ਬੱਚੇ ਦਾ ਭਾਰ ਬੜਾ ਸੀ, ਉਹ ਵਜਨ ਨਹੀਂ ਬਹੁਤਾ। ਭਾਰੀ ਪੁਰਖ ਦਾ ਮਤਲਬ ਆ ਵੀ ਮਹਾਰਾਜ ਕਹਿੰਦੇ ਨੇ, ਹਮ ਚਾਕਰ ਗੋਬਿੰਦ ਕੇ ਠਾਕੁਰ ਮੇਰਾ ਭਾਰਾ। ਕਿੰਨਾ ਕੁ ਭਾਰਾ? ਕਰਨ ਕਰਾਵਨ ਸਗਲ ਬਿਧ ਸੋ ਸਤਿਗੁਰੂ ਹਮਾਰਾ। ਸਾਰੇ ਕੰਮ ਕਰਨ ਯੋਗ, ਹਰ ਸਰਬ ਕਲਾ ਸਮਰੱਥ। ਕੋਈ ਐਸਾ ਦੁਨੀਆ ਦਾ ਕਾਰਜ ਨਹੀਂ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਅੱਗੇ ਆ ਕੇ ਅਰਦਾਸ ਕਰੋ ਤੇ ਮਹਾਰਾਜ ਕਹੇ ਵੀ ਮੈਂ ਇੰਨੇ ਕੁ ਕੰਮ ਕਰ ਸਕਣਾ ਤੇ ਇੰਨੇ ਕੁ ਨਹੀਂ ਕਰ ਸਕਦਾ, ਆਹ ਮੈਂ ਕੰਮ ਕਰ ਸਕਣਾ ਤੇ ਆਹ ਕੰਮ ਮੇਰੇ ਹੱਥੋਂ ਬਾਹਰ ਆ। ਜਿਵੇਂ ਇੱਕ ਪੁਰਾਤਨ ਵਿਚਾਰ ਸਮਝਾਉਂਦੇ ਹੁੰਦੇ ਸੀ, ਕਿਸੇ ਨੇ ਬ੍ਰਹਮਾ ਜੀ ਦੀ ਭਗਤੀ ਕੀਤੀ। ਅਵਤਾਰ ਭਗਤੀ ਇੱਕ ਹੋਰ ਹੈ, ਅਕਾਲ ਪੁਰਖ ਦੀ ਭਗਤੀ ਸਭ ਤੋਂ ਉੱਤੇ ਆ। ਔਰ ਰੁਤਬਾ ਜਿਹੜਾ ਹੈ ਧਾਰਮਿਕ ਲੋਕਾਂ ਦੇ ਵਿੱਚ, ਉਹ ਗੁਰੂ ਦਾ ਰੁਤਬਾ ਸਭ ਦੇਵੀ ਦੇਵਤਿਆਂ ਅਵਤਾਰਾਂ ਤੋਂ ਉੱਤੇ ਹੁੰਦਾ, ਕਿਉਂਕਿ ਇਹ ਜਿੰਨੇ ਅਵਤਾਰ ਹੋਏ ਇਹਨਾਂ ਨੂੰ ਵੀ ਗਾਂਹ ਗੁਰੂ ਧਾਰਨ ਕਰਨੇ ਪਏ। ਇੱਕ ਗੁਰੂ ਨਾਨਕ ਸਾਹਿਬ ਐਸੇ ਨੇ ਜਿਹੜੇ ਕਹਿੰਦੇ ਨੇ ਸਾਡਾ ਕੋਈ ਗੁਰੂ ਨਹੀਂ ਹੋਰ, ਸਾਡਾ ਸਿਰਫ ਸ਼ਬਦ ਗੁਰੂ ਹੈ ਤੇ ਸ਼ਬਦ ਵਿੱਚ ਜੁੜੀ ਹੋਈ ਸੁਰਤ ਜਿਹੜੀ ਆ ਨਾ, ਉਹ ਚੇਲਾ ਹੈ। ਭਾਵ ਕਿ ਨਿਰੰਕਾਰ ਹੀ ਨਿਰੰਕਾਰ ਭਰਪੂਰ ਹੈ, ਕਿਸੇ ਦੁਨੀਆ ਦੇ ਬੰਦੇ ਨੂੰ ਗੁਰੂ ਧਾਰਨ ਦੀ ਲੋੜ ਨਹੀਂ ਪਈ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ। ਤਾਂ ਕਰਕੇ ਉਹਨਾਂ ਦੀ ਵਡਿਆਈ ਵੱਡੀ ਹੈ। ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਦਰ ਤੇ ਆ ਕੇ ਕੋਈ ਇਹ ਨਹੀਂ ਕਹਿ ਸਕਦਾ ਵੀ ਆਹ ਕੰਮ ਮੇਰਾ ਹੋ ਗਿਆ ਤੇ ਆਹ ਕੰਮ ਰਹਿ ਗਿਆ। ਗੱਲ ਹੈ ਸਿਦਕ ਦੀ, ਗੱਲ ਹੈ ਭਰੋਸੇ ਦੀ। ਜਿਹੜਾ ਜਿਹੜਾ ਵਿਸ਼ਵਾਸ ਤੇ ਭਰੋਸਾ ਰੱਖਦਾ, ਮਹਾਰਾਜ ਜੀ ਉਹਦਾ ਬੇੜਾ ਪਾਰ ਕਰਦੇ ਨੇ, ਉਹਦੇ ਹਰ ਤਰ੍ਹਾਂ ਦੇ ਕਾਰਜ ਰਾਸ ਕਰਦੇ ਨੇ। ਅਨੇਕਾਂ ਸੰਗਤ ਵਿੱਚ ਜੀ ਇੱਦਾਂ ਦੇ ਨੇ, ਜਦੋਂ ਕਿਤੇ ਇੱਦਾਂ ਦੀ ਕਥਾ ਕਰਕੇ ਉੱਠੋ ਬਾਹਰ, ਕਿੰਨੇ ਜਾਣੇ ਬਾਹਰ ਜਾ ਕੇ ਮਿਲਦੇ ਆ, ਮੇਰੇ ਨਾਲ ਵੀ ਇੱਦਾਂ ਹੋਇਆ, ਮੇਰਾ ਵੀ ਆਹ ਕੰਮ ਨਹੀਂ ਸੀ ਹੁੰਦਾ, ਸਤਿਗੁਰਾਂ ਦੇ ਚਰਨਾਂ 'ਚ ਜਾਣ ਲੱਗ ਪਏ ਤੇ ਝੱਟ ਕੰਮ ਹੋ ਗਿਆ।
ਅਰਦਾਸ ਕੀਤੀ ਤੇ ਮਹਾਰਾਜ ਨੇ ਝੱਟ ਮੇਰੀ ਸੁਣੀ। ਅਨੇਕਾਂ ਜਾਣਿਆਂ ਦੀ ਜ਼ਿੰਦਗੀ ਵਿੱਚ ਇਦਾਂ ਦੀਆਂ ਘਟਨਾਵਾਂ ਵਾਪਰੀਆਂ, ਜਿਹੜੇ ਕੰਮ ਕਦੀ ਹੋਣੇ ਨਹੀਂ ਸੀ, ਗੁਰੂ ਸਾਹਿਬ ਜੀ ਨੇ ਉਹ ਵੀ ਕਰ ਦਿੱਤੇ। ਕਰਨ ਕਰਾਵਨ ਸਗਲ ਬਿਧ ਸੋ ਸਤਿਗੁਰੂ ਹਮਾਰਾ, ਹਮ ਚਾਕਰ ਗੋਬਿੰਦ ਕੇ ਠਾਕੁਰ ਮੇਰਾ ਭਾਰਾ। ਇਹ ਆ ਭਾਰਾ ਠਾਕੁਰ। ਮਹਾਰਾਜ ਕਹਿੰਦੇ ਨੇ ਕਿਹੜਾ ਪੁਰਖ ਹੈ ਭਾਰੀ, ਜਿਸ ਮੰਜੀ ਹਿਲਾਈ ਸਾਡੀ ਸਾਰੀ। ਸਭ ਤੋਂ ਪਹਿਲਾਂ ਵਰ ਮਿਲਿਆ ਭਾਰੀ ਪੁਰਖ ਦਾ। ਉਸ ਤੋਂ ਬਾਅਦ ਫਿਰ ਬੀਬੀ ਭਾਨੀ ਜੀ ਚੌਂਕੇ ਵਿੱਚ ਨੇ, ਉਹ ਉੱਥੋਂ ਆਵਾਜ਼ ਦੇ ਕੇ ਦੌੜੇ, ਵੇਖਿਆ ਵੀ ਅਰਜਨ ਦੇਵ ਦੇ ਕੱਪੜੇ ਮੈਲੇ ਨੇ, ਰਿੜਦੇ ਨੇ ਨਾ, ਤੇ ਪਿਤਾ ਜੀ ਦੀ ਚਾਦਰ ਲਿਬੜ ਜਾਏਗੀ ਜਾਂ ਚੁੱਕਣਗੇ। ਦੌੜ ਕੇ ਜਾ ਕੇ ਚੁੱਕਿਆ ਤੇ ਪਿਤਾ ਜੀ ਦੀ ਆਵਾਜ਼ ਦਾ ਜਵਾਬ ਦੇ ਕੇ ਕਹਿੰਦੇ ਨੇ, ਪਿਤਾ ਜੀ ਇਹ ਦੋਹਤਾ ਜੇ। ਹੁਣ ਦੋਹਤੇ ਤੇ ਤਿੰਨ ਆ, ਦੋਹਤਾ ਵੀ ਦੱਸਣਾ ਸੀ ਵੀ ਕਿਹੜਾ। ਫਿਰ ਕਹਿੰਦੇ ਨੇ ਛੋਟਾ ਦੋਹਤਾ ਜੇ। ਤੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਫਿਰ ਆਪ ਉੱਠੇ, ਬਾਹੋਂ ਫੜ ਕੇ ਕਹਿੰਦੇ ਨੇ ਦੋਹਤਾ ਬਾਣੀ ਕਾ ਬੋਹਿਥਾ। ਇਹ ਤੇ ਬਾਣੀ ਦਾ ਜਹਾਜ਼ ਵਾ, ਛੋਟਾ ਨੀਗਾ ਭਾਨੀ। ਇਹਨੂੰ ਸਰੀਰ ਕਰਕੇ ਨਾ ਵੇਖੋ ਵੀ ਉਹ ਛੋਟਾ, ਇਹ ਬਾਣੀ ਦਾ ਜਹਾਜ਼ ਹੈ। ਫਿਰ ਉਸ ਗੱਲ ਦੀ ਗਵਾਹੀ ਗੁਰੂ ਗ੍ਰੰਥ ਸਾਹਿਬ ਜੀ ਨੇ ਭਰੀ ਵੀ ਕਲਯੁਗ ਜਹਾਜ਼ ਅਰਜਨ ਗੁਰੂ ਸਗਲ ਸ੍ਰਿਸ਼ਟ ਲਗ ਬੇਤਰੋ। ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ,
ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ,
ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ,
ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ।
ਫਿਰ ਸੰਕਟ ਜੋਨ ਗਰਭ ਨਾ ਆਇਓ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ।
ਫਿਰ ਸੰਕਟ ਜੋਨ ਗਰਭ ਨਾ ਆਇਓ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ।
ਇੱਕ ਪਾਸੇ ਤੇ ਇਹ ਨੇ ਤੇ ਦੂਜੇ ਪਾਸੇ ਭਾਈ ਦਾਤੂ ਜੀ ਵਰਗੇ ਜਿਹੜੇ ਆਪਣੀਆਂ ਗਲਤੀਆਂ ਕਰਕੇ ਤੇ ਫਸਣੀ ਵਿੱਚ ਫਸ ਜਾਂਦੇ ਨੇ ਤੇ ਫਿਰ ਰੋਂਦੇ ਨੇ। ਗੁਰੂ ਗ੍ਰੰਥ ਸਾਹਿਬ ਜੀ ਦੇ ਬੋਲ ਨੇ, ਮਹਾਰਾਜ ਕਹਿੰਦੇ ਨੇ ਉੱਤਮ ਸੇ ਦਰ ਉੱਤਮ ਕਹੀਐ, ਨੀਚ ਕਰਮ ਬਹਿ ਰੋਏ। ਮਾਲਕ ਦੀ ਦਰਗਾਹ ਵਿੱਚ ਕੀ ਹੁੰਦਾ? ਜਿਨ੍ਹਾਂ ਦੇ ਕਰਮ ਚੰਗੇ ਨੇ ਉਹ ਉੱਥੇ ਸਨਮਾਨੇ ਜਾਂਦੇ ਨੇ, ਉਹਨਾਂ ਨੂੰ ਕੋਈ ਘੂਰੀ ਕੱਢ ਕੇ ਨਹੀਂ ਵੇਖ ਸਕਦਾ ਉਹਨਾਂ ਵੱਲ। ਉੱਤਮ ਸੇ ਦਰ ਉੱਤਮ ਕਹੀਐ, ਨੀਚ ਕਰਮ ਬਹਿ ਰੋਏ। ਤੇ ਅੱਜ ਰੋਏ ਕਿਉਂ? ਹੈ ਤੇ ਗੁਰੂ ਕੇ ਪੁੱਤ ਨੇ। ਬਾਬਾ ਦਾਤੂ ਜੀ ਗੁਰੂ ਕੀ ਕਚਹਿਰੀ ਵਿੱਚ ਕਿਉਂ ਰੋਏ? ਰੋਏ ਇਸ ਕਰਕੇ ਕਿ ਉਹਨਾਂ ਦੀ ਸੰਗਤ ਨਹੀਂ ਸੀ ਚੰਗੀ, ਬਹੁਤੀਆਂ ਗੱਲਾਂ ਕਰਨ ਨਾਲੋਂ।
ਜੇ ਉਹ ਗੁਰਮੁਖਾਂ ਦੀ ਸੰਗਤ ਵਿੱਚ ਬਹਿੰਦੇ ਤੇ ਗੁਰਮੁਖਾਂ ਦੀ ਸੰਗਤ ਉਹਨਾਂ ਨੂੰ ਇਹ ਸਮਝਾਉਂਦੀ ਕਿ ਜੇ ਹੋਂਦੇ ਗੁਰੂ ਬਹਿ ਟਿਕਿਆ, ਤਿਸ ਜਨ ਕੀ ਵਡਿਆਈ ਵੱਡੀ ਹੋਈ। ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਆਪਣੇ ਹੁੰਦਿਆਂ ਸ੍ਰੀ ਗੁਰੂ ਅਮਰਦਾਸ ਜੀ ਨੂੰ ਗੁਰਤਾ ਗੱਦੀ ਦਿੱਤੀ ਆ। ਇਹਦੇ ਵਿੱਚ ਕੋਈ ਵੀ ਲੁਕ ਛੁਪ ਨਹੀਂ ਹੈਗਾ, ਕਿਉਂਕਿ ਗੁਰੂ ਅਮਰਦਾਸ ਜੀ ਵਰਗਾ ਦੁਨੀਆ ਤੇ ਹੋਰ ਹੈ ਹੀ ਕੋਈ ਨਹੀਂ ਸੀ, ਨਹੀਂ ਤੇ ਹੋਰ ਕਿਸੇ ਨੂੰ ਨਾ ਬਿਠਾਉਂਦੇ ਗੁਰੂ ਅੰਗਦ ਦੇਵ ਜੀ, ਜੇ ਚੰਗਿਆਂ ਦੇ ਲਾਗੇ ਬਹਿੰਦੇ। ਕਿਉਂਕਿ ਉਹਨਾਂ ਦੋਵਾਂ ਭਰਾਵਾਂ ਦੇ ਮਨ ਵਿੱਚ ਸੀ, ਸਾਨੂੰ ਕਿਉਂ ਨਹੀਂ ਗੱਦੀ ਮਿਲੀ, ਇਹਨਾਂ ਨੇ ਸਾਡੇ ਪਿਤਾ ਨੂੰ ਮਗਰ ਲਾ ਲਿਆ। ਬੜੇ ਯਤਨ ਕੀਤੇ ਗਏ। ਭਾਈ ਗੁਰਦਾਸ ਜੀ ਕਹਿੰਦੇ ਨੇ, ਦਾਸੂ ਮੰਜੀ ਬਹਾਲਿਆ, ਦਾਤੂ ਸਿੱਧ ਆਸਣ ਸਿੱਖ ਆਇਆ। ਦਾਤੂ ਰਲ ਗਿਆ ਜਾ ਕੇ ਜੋਗੀਆਂ ਨਾਲ। ਉਹਨਾਂ ਨੇ ਬੜੇ ਬੜੇ ਯੋਗ ਅਭਿਆਸ ਦੀ ਪ੍ਰਕਿਰਿਆ ਸਿੱਖ ਕੇ ਤੇ ਖਡੂਰ ਸਾਹਿਬ ਆਪਣੇ ਪਿੰਡ ਆਣ ਕੇ ਨਾ ਤੇ ਇੱਕ ਵੱਖਰਾ ਕੰਮ ਚਲਾਉਣ ਦਾ ਸ਼ੁਰੂ ਕੀਤਾ ਯਤਨ, ਵੀ ਜਿਹੜੀ ਸੰਗਤ ਨੂੰ ਅਜੇ ਨਹੀਂ ਪਤਾ, ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਜੀ ਦਾ ਜਿਨ੍ਹਾਂ ਨੇ ਦਰਸ਼ਨ ਨਹੀਂ ਕੀਤਾ, ਉਹ ਇੱਥੇ ਆਉਣ। ਤੇ ਉਹਨਾਂ ਨੇ ਇੱਕ ਡੇਰਾ ਬਣਾ ਕੇ ਤੇ ਆਪਣੇ ਇੱਦਾਂ ਤੱਪੜ ਵਿਛਾ ਕੇ ਤੇ ਸ਼ੁਰੂ ਕਰ ਦਿੱਤਾ ਯੋਗ ਅਭਿਆਸ ਦੀਆਂ ਕਲਾਸਾਂ ਲਾਉਣੀਆਂ। ਆਓ ਤੁਹਾਨੂੰ ਮਨ ਪਵਿੱਤਰ ਕਰਨ ਦੀ ਪ੍ਰਕਿਰਿਆ ਦੱਸੀਏ। ਪਰ ਜਿਨ੍ਹਾਂ ਨੇ ਗੁਰੂ ਨਾਨਕ ਦਾ ਦਰਸ਼ਨ ਕੀਤਾ, ਜਿਨ੍ਹਾਂ ਗੁਰੂ ਅੰਗਦ ਦੇਵ ਜੀ ਦਾ ਦਰਸ਼ਨ ਕੀਤਾ, ਔਰ ਇਹ ਪਤਾ ਹੈ ਵੀ ਕਿਵੇਂ ਕਰਤਾਰਪੁਰ ਗੁਰੂ ਨਾਨਕ ਸਾਹਿਬ ਜੀ ਨੇ ਆਪਣੀ ਜੋਤ ਕੱਢ ਕੇ ਭਾਈ ਲਹਿਣੇ ਦੇ ਅੰਦਰ ਰੱਖੀ ਸੀ, ਉਹੀ ਜੋਤ ਗੁਰੂ ਅੰਗਦ ਦੇਵ ਜੀ ਨੇ ਆਪਣੀ ਕੱਢ ਕੇ ਤੇ ਗੁਰੂ ਅਮਰਦਾਸ ਜੀ ਦੇ ਅੰਦਰ ਰੱਖੀ ਆ। ਉਹ ਇਹਨਾਂ ਪੁੱਠੀਆਂ ਸਿੱਧੀਆਂ ਸਾਵਾਂ ਦੀ ਪ੍ਰਕਿਰਿਆ ਤੇ ਯਕੀਨ ਨਹੀਂ ਸੀ ਕਰਦੇ। ਉਹ ਤੁਰੇ ਗਏ, ਬਥੇਰਾ ਯਤਨ ਕੀਤਾ ਗਿਆ, ਕਿਸੇ ਨੇ ਵੀ ਨਾ ਮੂੰਹ ਲਾਇਆ। ਦੋਵੇਂ ਪੁੱਤਰਾਂ ਨੂੰ ਇੱਕ ਘਰ ਵਿੱਚ ਬੈਠੇ ਰਹੇ। ਮਾਤਾ ਖੀਵੀ ਜੀ ਸਮਝਾਉਂਦੇ ਰਹੇ ਵੀ ਤੁਸੀਂ ਗਲਤ ਕੀਤਾ, ਤੁਹਾਨੂੰ ਉੱਥੇ ਜਾਣਾ ਚਾਹੀਦਾ ਜਿੱਥੇ ਗੁਰੂ ਅਮਰਦਾਸ ਜੀ ਆ। ਜਦੋਂ ਉਹਨਾਂ ਨੂੰ ਵਡਿਆਈ ਮਿਲੀ ਆ ਤੇ ਉਹਨਾਂ ਵਰਗਾ ਦੂਜਾ ਨਹੀਂ ਕੋਈ ਵੀ। ਪਰ ਜਦੋਂ ਨਹੀਂ ਮੰਨੇ ਤੇ ਫਿਰ ਕੀ ਹੋਇਆ? ਫਿਰ ਸੰਗਤ ਵਿੱਚ ਬਹਿਣ ਦੀ ਬਜਾਏ ਉਹ ਪਿੰਡ ਦੇ ਮੁੰਡਿਆਂ ਦੇ ਨਾਲ ਉਹਨਾਂ ਦਾ ਬਹਿਣ ਖਲੋਣ ਹੋ ਗਿਆ। ਤੇ ਪਿੰਡ ਖਡੂਰ ਸਾਹਿਬ ਦੇ ਜਿਹੜੇ ਮੁੰਡੇ ਸੀ, ਉਹ ਆਪ ਸੰਗਤ ਵਿੱਚ ਨਹੀਂ ਸੀ ਜਾਂਦੇ ਜਿਹੜੇ, ਉਹਨਾਂ ਨਾਲ ਸੱਜਣਤਾ ਹੀ ਬਣ ਗਈ ਤੇ ਰੋਜ਼ ਗੱਲਾਂ ਕਰਨ ਲੱਗ ਪਏ ਭਈ ਕਿਤਿਓਂ ਇੱਕ ਬੁੱਢਾ ਆਇਆ ਤੇ ਉਹ ਆਣ ਕੇ ਤੇ ਤੁਹਾਡੇ ਘਰ ਦੀ ਗੱਦੀ ਲੈ ਗਿਆ, ਤੁਸੀਂ ਤੇ ਜਿਉਂਦੇ ਹੀ ਮਰ ਗਏ, ਤੁਸੀਂ ਆਪਣੇ ਪਿਓ ਦੀ ਜਾਇਦਾਦ ਸੰਭਾਲ ਹੀ ਨਹੀਂ ਸਕੇ, ਤੁਸੀਂ ਕਾਹਦੇ ਪੁੱਤ ਜੇ? ਜਿੱਦਾਂ ਹੁਣ ਲੋਕ ਪੜ੍ਹ ਲਿਖ ਗਏ ਨੇ, ਲੋਕੀ ਬੜੀ ਤਰ੍ਹਾਂ ਦੀਆਂ ਗੱਲਾਂ ਕਰਦੇ ਹੁੰਦੇ ਸੀ। ਜੇ ਕਿਸੇ ਦੇ ਬਜ਼ੁਰਗ ਦਾ ਝਗੜਾ ਹੋ ਜਾਂਦਾ ਸੀ, ਉਹ ਕਈ ਸਾਲਾਂ ਬਾਅਦ ਵੀ ਲੋਕੀ ਉਹਨਾਂ ਦੇ ਮੁੰਡਿਆਂ ਨੂੰ ਕਹਿੰਦੇ ਹੁੰਦੇ ਸੀ, ਤੁਸੀਂ ਆਪਣੇ ਪਿਓ ਦਾ ਬਦਲਾ ਨਹੀਂ ਲਿਆ, ਤੁਸੀਂ ਆਪਣੇ ਪਿਓ ਦੀ ਪੱਗ ਦਾ ਬਦਲਾ ਨਹੀਂ ਲਿਆ। ਤੇ ਸਾਡੇ ਲੋਕੀ ਕੀ ਕਰਦੇ ਸੀ? ਆਹ ਕਣਕ ਆ ਗਈ ਆ, ਹੱਟੀਆਂ ਵਾਲਿਆਂ ਦੇ ਪੈਸੇ ਲਾਹੁਣੇ, ਖਾਦ ਦੇ ਪੈਸੇ ਲਾਹੁਣੇ, ਦਵਾਈਆਂ ਦੇ ਪੈਸੇ ਲਾਹੁਣੇ, ਜਿਹੜੇ ਕਿਸੇ ਕੋਲ ਚੁੱਕੇ ਚੱਕੇ ਸੀ ਦੇ ਦਵਾ ਕੇ, ਜੇ ਕਿਸੇ ਕੋਲੋਂ 500-700 ਬਚ ਜਾਂਦਾ ਸੀ ਤਾਂ ਘਰ ਬਹਿ ਕੇ ਸੋਚਦਾ ਹੁੰਦਾ ਸੀ ਵੀ ਇਹ ਕਿਹਦੇ ਤੇ ਲਾਉਣੇ ਆ ਹੁਣ। ਉਹ 500-600 ਰੁਪਈਆ ਸਾਡੇ ਲੋਕਾਂ ਨੂੰ ਪਚਦਾ ਨਹੀਂ ਸੀ ਹੁੰਦਾ।
ਉਹ ਲਾ ਲੈਣਾ, ਝਗੜਾ ਕਰ ਲੈਣਾ ਤੇ ਮੁੜ ਕੇ ਸਾਰੇ 6 ਮਹੀਨੇ ਚੁੱਕ ਚੁੱਕ ਕੇ ਖਾਂਦੇ ਰਹਿਣਾ ਤੇ ਆਹ ਕੰਮ ਚੱਲਦਾ ਹੁੰਦਾ ਸੀ। ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਆ ਵੀ ਲੜਾਈਆਂ ਝਗੜੇ ਲੋਕਾਂ ਦੇ ਗਲੋਂ ਲਾਹ ਦਿੱਤੇ ਨੇ, ਲੋਕੀ ਸਿਆਣੇ ਹੋਏ। ਵੱਡੀ ਗੱਲ ਸ਼ਬਦ ਦੀ ਕਿਰਪਾ ਵਰਸੀ ਆ ਵੀ ਜਿਹਦੇ ਕੋਲ ਟਾਈਮ ਆ ਉਹ ਆਣ ਕੇ ਸੰਗਤ ਵਿੱਚ ਬਹਿੰਦਾ ਹੈ, ਬਾਣੀ ਪੜ੍ਹਦਾ, ਕਥਾ ਕੀਰਤਨ ਸੁਣਦਾ, ਆਪਣਾ ਤੇ ਆਪਣੇ ਬੱਚਿਆਂ ਦਾ ਭਲਾ ਕਰਦਾ। ਨਹੀਂ ਤੇ ਉਦੋਂ ਲੋਕੀ ਬੋਹੜਾਂ ਥੱਲੇ ਬਹਿ ਕੇ, ਪਿੱਪਲਾਂ ਥੱਲੇ ਬਹਿ ਕੇ ਜਾਂ ਖੂਹਾਂ ਤੇ ਬਹਿ ਕੇ ਇਹੋ ਗੱਲਾਂ ਕਰਦੇ ਸੀ ਵੀ ਐਰਕਾਂ ਪੈਸੇ ਬਚੇ ਤੇ ਐਰਕਾਂ ਫਲਾਣੇ ਨੂੰ ਵੱਢਣਾ ਵਾ, ਐਰਕਾਂ ਫਲਾਣੇ ਨਾਲ ਨਜਿੱਠਣੀ ਆ। ਧੰਨ ਗੁਰੂ ਕੀ ਮੱਤ। ਸੱਚੇ ਪਾਤਸ਼ਾਹ ਜੀ ਨੇ ਆਖਿਆ, ਖਾਲਸਾ ਸੋ ਜੋ ਚੜ੍ਹੇ ਤੁਰੰਗ, ਖਾਲਸਾ ਸੋ ਜੋ ਕਰੇ ਨਿਤ ਜੰਗ। ਖਾਲਸਾ ਉਹ ਆ ਜਿਹੜਾ ਆਪਣੇ ਆਪ ਨਾਲ ਜੰਗ ਕਰੇ, ਆਪਣੇ ਔਗਣ ਵੇਖੇ, ਇਹਦੇ ਹੀ ਮੂੰਹ ਤੇ ਚਪੇੜਾਂ ਮਾਰੇ, ਆਪਣੇ ਮਨ ਮੂੰਹ ਦੇ ਉੱਤੇ ਕਿ ਮਨਾ ਤੂੰ ਦੁਨੀਆ ਤੇ ਲੈਣ ਕੀ ਆਇਆ ਹੋਇਆ, ਐਵੇਂ ਫਿਰ ਤੁਰ ਕੇ ਜ਼ਿੰਦਗੀ ਬਤੀਤ ਕਰ ਦਿੱਤੀ ਓ। ਤੇ ਫਿਰ ਗੁਰੂ ਅੱਗੇ ਅਰਦਾਸ ਕਰੇ ਜੀ, ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ, ਕਰੋ
ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ।
ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ।
ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ।
ਐਸੀ ਮਤ ਦੀਜੈ ਮੇਰੇ ਠਾਕੁਰ, ਐਸੀ ਮਤ ਦੀਜੈ ਮੇਰੇ ਠਾਕੁਰ।
ਐਸੀ ਮਤ ਦੀਜੈ ਮੇਰੇ ਠਾਕੁਰ, ਐਸੀ ਮਤ ਦੀਜੈ ਮੇਰੇ ਠਾਕੁਰ।
ਸਦਾ ਸਦਾ ਤੁਧ ਧਿਆਈ, ਤੁਮ ਕਰੋ ਦਇਆ ਮੇਰੇ ਸਾਈਂ। ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ।
ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ। ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ।
ਐਸੀ ਗੱਲ ਉਦੋਂ ਹੋ ਸਕਦੀ ਆ ਜਦੋਂ ਕਿਸੇ ਦਾ ਗੁਰਮੁਖਾਂ ਦੇ ਨਾਲ ਮੇਲ ਜੋਲ ਹੋਵੇ, ਹੋਰ ਨਹੀਂ ਕਿਸੇ ਦਾ। ਉਹ ਦੁਨੀਆਦਾਰਾਂ ਵਾਲੀ ਮੱਤ ਸੀ। ਚੁੱਕਦਿਆਂ ਚੁੱਕਦਿਆਂ ਜੋ ਇੰਨਾ ਉਹਨਾਂ ਨੂੰ ਚੁੱਕ ਦਿੱਤਾ, ਉਹਨਾਂ ਨੂੰ ਵੀ ਮਹਿਸੂਸ ਹੋਣ ਲੱਗ ਪਿਆ ਵੀ ਜਿੱਦਾਂ ਸਾਡੇ ਘਰੋਂ ਕੋਈ ਚੀਜ਼ ਚੁੱਕ ਕੇ ਲੈ ਗਏ ਆ ਬਾਬਾ ਅਮਰਦਾਸ ਜੀ। ਉਹ ਮੁੜ ਕੇ ਉਹਨਾਂ ਦੇ ਅੰਦਰੋਂ ਜਿਹੜਾ ਗੁਰੂ ਵਾਲੀ ਗੱਲ ਸੀ ਨਾ, ਉਹ ਨਿਕਲ ਗਈ। ਤੇ ਬੜੇ ਸੋਹਣੇ ਪ੍ਰਸੰਗ ਲਿਖੇ ਹੋਏ ਆ। ਉਹ ਕਹਿੰਦੇ ਨੇ ਕਿ ਲੱਗਿਓ ਦੀਵਾਨ ਬਿਰਾਜੇ ਬੀਚ, ਦਰਸ਼ਨ ਮਿਲੇ ਊਚ ਔਰ ਨੀਚ। ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦਾ ਦੀਵਾਨ ਲੱਗਾ ਹੋਇਆ ਤੇ ਅਮੀਰ ਗਰੀਬ ਆ ਕੇ ਗੁਰੂ ਸਾਹਿਬ ਦਾ ਦਰਸ਼ਨ ਕਰਦੇ ਨੇ, ਮਹਾਰਾਜ ਦੇ ਚਰਨਾਂ ਤੇ ਸਿਰ ਰੱਖ ਕੇ ਮੱਥਾ ਟੇਕ ਰਹੇ। ਹੁਣ ਲੋਕਾਂ ਨੂੰ ਦਿਸ ਰਹੇ ਆ ਵੀ ਗੁਰੂ ਨਾਨਕ ਸਾਹਿਬ ਜੀ ਅਕਾਲ ਪੁਰਖ ਸਰੂਪ ਬੈਠੇ ਹੋਏ ਗੁਰੂ ਅਮਰਦਾਸ ਜੀ, ਤੇ ਭਾਈ ਦਾਤੂ ਜੀ ਵੀ ਆ ਗਿਆ ਹੈ ਬੰਦੇ ਲੈ ਕੇ, ਤੇ ਉਹਨੂੰ ਇੰਜ ਲੱਗਦਾ ਵੀ ਜਿੱਦਾਂ ਸਾਡੇ ਪਿਓ ਦੇ ਨਾਲ ਠੱਗੀ ਮਾਰੀ ਹੈ ਨਾ। ਉਹ ਨਜਿੱਠਣ ਵਾਸਤੇ ਆਏ ਆ। ਉਹਨਾਂ ਕੀ ਕੀਤਾ? ਉਰ ਮੈਂ ਰਿਸ ਕਰ ਲਾਤ ਪ੍ਰਹਾਰੀ, ਜਿਮ ਲక్ష్ਮੀ ਪਤ ਕੇ ਭ੍ਰਿਗੂ ਨੇ ਮਾਰੀ। ਭ੍ਰਿਗੂ ਰਿਸ਼ੀ ਨੇ ਵਿਸ਼ਨੂੰ ਦੀ ਵੱਖੀ ਵਿੱਚ ਲੱਤ ਮਾਰੀ ਸੀ। ਉਹਨਾਂ ਦਾ ਕੋਈ ਹੋਰ ਝਗੜਾ ਸੀ, ਪਰ ਇੱਥੇ ਤੇ ਝਗੜਾ ਹੀ ਕੋਈ ਨਹੀਂ ਸੀ। ਇੱਥੇ ਤੇ ਈਰਖਾ ਵਸ ਹੋ ਕੇ ਵੀ ਗੁਰੂ ਅਮਰਦਾਸ ਜੀ ਦਾ ਇੰਨਾ ਸਤਿਕਾਰ ਆ, ਇੰਨੀ ਦੁਨੀਆ ਨਮਸਕਾਰਾਂ ਕਰ ਰਹੀ ਹੈ, ਚੌਰ ਝੁੱਲ ਰਹੇ ਨੇ, ਦੀਵਾਨ ਲੱਗਾ ਹੋਇਆ, ਇਸ ਗੱਦੀ ਤੇ ਕਿਤੇ ਅਸੀਂ ਬਹਿਣਾ ਸੀ। ਪਰ ਉੱਥੇ ਯੋਗਤਾ ਵਾਲੀ ਗੱਲ ਹੈ, ਉਹ ਕੋਈ ਖਾਨਦਾਨੀ ਨਹੀਂ ਸੀ ਗੱਲ, ਪਰ ਉਹਨੇ ਇਦਾਂ ਹੀ ਕੀਤਾ। ਤੇ ਜਿਨ੍ਹਾਂ ਨੂੰ ਲੱਤ ਵੱਜੀ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਨੂੰ, ਉਹਨਾਂ ਬਾਰੇ ਭਾਈ ਸਾਹਿਬ ਜੀ ਲਿਖਦੇ ਨੇ ਕਿ ਬਿਰਧ ਸਰੀਰ ਕੰਪ ਕਉ ਕਰੇ, ਸਿੰਘਾਸਣ ਪਰ ਗਿਰ ਕੇ ਪਰੇ। ਜਦੋਂ ਮਹਾਰਾਜ ਜੀ ਨੂੰ ਲੱਤ ਵੱਜੀ ਤੇ ਗੁਰੂ ਅਮਰਦਾਸ ਜੀ ਸਿੰਘਾਸਨ ਤੋਂ ਡਿੱਗ ਪਏ ਤੇ ਬਿਰਧ ਸਰੀਰ ਸੀ, ਇੱਕ ਵਾਰੀ ਗੁਰੂ ਅਮਰਦਾਸ ਜੀ ਦਾ ਸਰੀਰ ਕੰਬ ਗਿਆ।
ਵਾਹਿਗੁਰੂ।
ਜਦੋਂ ਮਹਾਰਾਜ ਜੀ ਇਦਾਂ ਫਿਰ ਕੀ ਕੀਤਾ? ਫਿਰ ਬਹੁਰ ਸੰਭਾਲ ਉਠੇ ਤਤਕਾਲਾ, ਫਟਾਫਟ ਭਾਵੇਂ ਸਰੀਰ ਕੰਬ ਗਿਆ ਲੱਤ ਵੱਜਣ ਦੇ ਨਾਲ, ਮਹਾਰਾਜ ਜੀ ਆਪਣੀ ਪੱਗ ਸੰਭਾਲੀ ਤੇ ਗਹਿ ਦਾਤੂ ਕੇ ਚਰਨ ਕਿਰਪਾਲਾ, ਕਿਰਪਾਲੂ ਗੁਰੂ ਜੀ ਨੇ ਬਾਬੇ ਦਾਤੂ ਦਾ ਉਹ ਚਰਨ ਫੜਿਆ, ਜਿਹੜੀ ਲੱਤ ਉਹਨੇ ਮਹਾਰਾਜ ਦੇ ਮਾਰੀ, ਉਹ ਲੱਤ ਨੂੰ ਫੜ ਕੇ ਤੇ ਘੁੱਟਣ ਲੱਗ ਪਏ। ਘੁੱਟ ਕੇ ਉਹ ਖਲੋਤਾ ਰਿਹਾ, ਦੁਨੀਆ ਨੂੰ ਵਿਖਾਉਂਦਾ ਆਪਣੇ ਵੱਲੋਂ ਵੀ ਜੇ ਵੱਡੇ ਹੁੰਦੇ ਤੇ ਤਾਂ ਹੋ ਕੇ ਖਲੋਂਦੇ, ਵੇਖ ਲਓ ਤੁਹਾਡਾ ਗੁਰੂ ਮੇਰੇ ਪੈਰਾਂ ਵਿੱਚ ਬੈਠਾ ਹੋਇਆ। ਸੰਗਤ ਨੂੰ ਵਿਖਾਇਆ, ਇਹ ਬਹੁਤ ਵੱਡਾ ਅਪਰਾਧ ਸੀ। ਤੇ ਮਹਾਰਾਜ ਨੇ ਥੱਲੇ ਬੈਠਿਆਂ ਹੋਇਆਂ ਨਾਲੇ ਲੱਤ ਘੁੱਟੀ ਤੇ ਨਾਲੇ ਹੱਥ ਜੋੜ ਕੇ ਆਖਿਆ, ਇੱਕ ਤੋ ਸੇਵਾ ਕਰਤ ਰਹਿਓ ਹੂੰ, ਦੁਤੀਆ ਬੈ ਤੇ ਬਿਰਧ ਭਇਓ ਹੂੰ। ਇੱਕ ਤੇ ਮੇਰੀ ਉਮਰ ਬਹੁਤ ਵੱਡੀ ਹੋ ਗਈ, ਬਾਬੇ ਦਾਤੂ ਜੀ ਨੂੰ ਕਹਿ ਰਹੇ ਆ, ਤੇ ਇੱਕ ਬਜ਼ੁਰਗ ਉਮਰੇ ਮੈਂ ਤੁਹਾਡੇ ਘਰ ਸੇਵਾ ਕੀਤੀ ਮਹਾਰਾਜ ਦੇ ਹੁਕਮ ਨਾਲ, ਤੇ ਉਹ ਜਿਹੜਾ ਨਾ ਬੁੱਢੇ ਹੋਣ ਕਰਕੇ ਤੇ ਸੇਵਾ ਕਰਨ ਕਰਕੇ ਮੇਰੇ ਸਰੀਰ ਵਿੱਚ ਚਰਬੀ ਤੇ ਅੱਗੇ ਹੀ ਨਹੀਂ ਸੀ ਹੈਗੀ, ਤੇ ਰਾਤ ਦਿਨ ਦੌੜ ਭੱਜ ਕਰਕੇ ਸਰੀਰ ਮੇਰਾ ਸੁੱਕ ਗਿਆ। ਉਹ ਕਹਿੰਦੇ ਨੇ, ਇੱਕ ਤੋ ਸੇਵਾ ਕਰਤ ਰਹਿਓ ਹੂੰ, ਦੁਤੀਆ ਬੈ ਤੇ ਬਿਰਧ ਭਇਓ ਹੂੰ, ਇਸ ਕਾਰਨ ਭਾ ਅਧਿਕ ਕਠੋਰਾ, ਤੁਮਰੇ ਚਰਨ ਮਿਰਦੁਲ ਨਹਿ ਥੋਰਾ। ਉਹ ਆਂਹਦੇ ਨੇ ਸੇਵਾ ਕਰਨ ਕਰਕੇ ਤੇ ਬੁੱਢੇ ਹੋਣ ਕਰਕੇ ਤੇ ਜਿਹੜੀ ਚਰਬੀ ਸੀ ਉਹ ਤੇ ਹੈ ਹੀ ਨਹੀਂ, ਹੱਡੀਆਂ ਹੀ ਹੱਡੀਆਂ ਨੇ। ਤੇ ਜਿੰਨੀਆਂ ਮੇਰੀਆਂ ਹੱਡੀਆਂ ਸਖਤ, ਉਹਦੇ ਤੋਂ ਕਈ ਗੁਣਾ ਕੂਲਾ ਤੁਹਾਡਾ ਚਰਨ।
ਫੁੱਲਾਂ ਵਰਗਾ ਤੁਹਾਡਾ ਚਰਨ। ਤੇ ਫਿਰ ਉਹ ਕਹਿੰਦੇ ਨੇ ਕਿ ਹੋਇਓ ਹੋਏਗਾ ਕਸ਼ਟ ਮਹਾਨਾ, ਛਿਮੋ ਭਇਓ ਅਪਰਾਧ ਮਹਾਨਾ। ਜਦੋਂ ਤੁਸਾਂ ਲੱਤ ਮਾਰੀ, ਤੁਹਾਨੂੰ ਤੇ ਬੜੀ ਪੀੜ ਹੋਈ ਹੋਣੀ ਆ। ਹੋਇਓ ਹੋਏਗੋ ਕਸ਼ਟ ਮਹਾਨਾ, ਏਡਾ ਕਸ਼ਟ ਵੀ ਮੇਰੀਆਂ ਬੁੱਢੀਆਂ ਹੱਡੀਆਂ ਤੇ ਲੱਤ ਵੱਜੀ ਤੇ ਫੁੱਲਾਂ ਵਰਗਾ ਤੁਹਾਡਾ ਪੈਰ, ਲਿਆਓ ਮੈਂ ਇਹਨੂੰ ਘੁੱਟਦਾਂ। ਮਹਾਰਾਜ ਬਹਿ ਕੇ ਘੁੱਟਦੇ ਰਹੇ, ਘੁੱਟਦੇ ਰਹੇ, ਪਰ ਉੱਥੇ ਬੜਾ ਲੰਮਾ ਪ੍ਰਸੰਗ ਆ। ਭਾਈ ਸੰਤੋਖ ਸਿੰਘ ਜੀ ਲਿਖਦੇ ਨੇ, ਉਹਨੂੰ ਅਜੇ ਵੀ ਨਹੀਂ ਸਮਝ ਆਈ ਵੀ ਇੰਨੇ ਉੱਚੇ ਕਿਉਂ ਹੋਏ ਨੇ, ਜਿਨ੍ਹਾਂ ਦੇ ਵਿੱਚ ਇੰਨੀ ਨਿਮਰਤਾ ਵਾ। ਉਹ ਕਹਿ ਰਹੇ ਆ, ਤੁਸੀਂ ਬਹੁਤ ਚੰਗਾ ਕੀਤਾ ਮੇਰੇ ਲੱਤ ਮਾਰੀ ਆ, ਮੈਨੂੰ ਚੇਤਾ ਭੁੱਲ ਗਿਆ ਸੀ ਵੀ ਮੈਂ ਤੁਹਾਡੇ ਘਰ ਦਾ ਸੇਵਾਦਾਰ ਹਾਂ, ਕਿਉਂਕਿ ਤੁਸੀਂ ਤੇ ਮੇਰੇ ਗੁਰੂ ਦੇ ਪੁੱਤ ਜੇ।
ਵਾਹਿਗੁਰੂ।
ਤੇ ਇੱਥੇ ਉਹਨੂੰ ਪਤਾ ਨਹੀਂ, ਦਾਤੂ ਨੂੰ ਅਜੇ ਵੀ ਲੱਗ ਰਿਹਾ ਵੀ ਨਿਵੇਂ ਸੋ ਗੌਰਾ ਹੋਏ, ਇਹ ਤੇ ਭਾਰੇ ਤਾਂ ਨੇ ਵੀ ਇਹ ਨੀਂ ਗਏ ਨੇ, ਤੇ ਮੈਂ ਹੌਲਾ ਤਾਂ ਵਾਂ ਵੀ ਮੈਂ ਆਕੜਿਆ ਹੋਇਆ। ਤੇ ਮਹਾਰਾਜ ਜੀ ਪੁੱਛਿਆ, ਮੈਨੂੰ ਹੁਕਮ ਕਰੋ, ਮੈਂ ਕੀ ਸੇਵਾ ਕਰਾਂ? ਤੇ ਉਹਨੇ ਕਿਹਾ, ਜਿਹੜਾ ਪਖੰਡ ਚਲਾਇਆ ਹੋਇਆ, ਪਖੰਡ ਬੰਦ ਕਰ ਦਿਓ। ਮਹਾਰਾਜ ਜੀ ਕਹਿੰਦੇ ਨੇ, ਹੁਣੇ ਬੰਦ ਕਰ ਦਿੰਦੇ ਆ, ਦੀਵਾਨ ਹੁਣੇ ਸਮਾਪਤੀ ਹੋ ਜਾਂਦੀ ਹੈ, ਹੁਕਮ ਕਰੋ। ਉਹ ਕਹਿੰਦਾ ਵੀ ਗੋਇੰਦਵਾਲ ਸਾਹਿਬ ਛੱਡ ਕੇ ਤੇ ਚਲੇ ਜਾਓ, ਇਹ ਮੇਰੇ ਪਿਤਾ ਦੀ ਗੱਦੀ ਆ, ਮੈਂ ਗੱਦੀ ਤੇ ਬਹਿਣਾ। ਮਹਾਰਾਜ ਕਹਿੰਦੇ, ਆਓ ਆਪਣੇ ਆਸਣ ਤੇ ਬਹੋ, ਅਸੀਂ ਹੁਣੇ ਚੱਲ ਜਾਂਦੇ ਆ। ਜਿਹੜੇ ਸਿੱਖ ਗਰਮ ਹੋਣ ਲੱਗੇ, ਗੁਰੂ ਸਾਹਿਬ ਨੇ ਆਖਿਆ, ਕਿਸੇ ਨੇ ਬੋਲਣਾ ਨਹੀਂ, ਮੇਰੇ ਗੁਰੂ ਦੇ ਪੁੱਤ ਨੇ, ਕਿਸੇ ਨੇ ਨਹੀਂ ਬੋਲਣਾ, ਤੇ ਅਸੀਂ ਆਪਣੇ ਘਰ ਨੂੰ ਚੱਲੇ ਆਂ ਤੇ ਤੁਸੀਂ ਬਹਿਣਾ ਤੇ ਬਹੋ ਤੇ ਰਹਿਣਾ ਤਾਂ ਰਹੋ। ਪਰ ਜਦੋਂ ਗੁਰੂ ਸਾਹਿਬ ਨਹੀਂ ਉੱਥੇ, ਭਾਈ ਸੰਤੋਖ ਸਿੰਘ ਜੀ ਲਿਖਦੇ ਨੇ ਕਿ ਦਿਨੇ ਦੁਪਹਿਰੇ ਸੂਰਜ ਗੁੰਮ ਹੋ ਜੇ ਤੇ ਦੁਨੀਆ 'ਚ ਹਨੇਰ ਪੈ ਜਾਂਦਾ। ਆਉਂਦੇ ਆ ਨਾ ਜਦੋਂ, ਕੀ ਉਹਨੂੰ ਕਹਿੰਦੇ ਨੇ, ਗ੍ਰਹਿਣ ਲੱਗਦੇ ਆ ਜਦੋਂ, ਤੇ ਹਨੇਰ ਪੈ ਜਾਂਦਾ। ਤੇ ਜੇ ਚੱਲਦੀ ਹੋਈ ਜੰਗ ਵਿੱਚ ਕਿਸੇ ਫੌਜ ਦਾ ਰਾਜਾ ਗੁਪਤ ਹੋ ਜੇ ਤੇ ਫੌਜਾਂ ਨੂੰ ਹਨੇਰ ਪੈ ਜਾਂਦਾ ਵੀ ਲੱਭਦਾ ਨਹੀਂ ਕੁਝ, ਕਿੱਧਰ ਨੂੰ ਜਾਈਏ। ਤੇ ਜਿਨ੍ਹਾਂ ਦਾ ਗੁਰੂ ਸ੍ਰੀ ਗੁਰੂ ਅਮਰਦਾਸ ਜੀ ਉੱਠ ਕੇ ਆਪਣੇ ਘਰ ਚਲੇ ਗਏ ਨੇ, ਸੰਗਤਾਂ ਵਾਸਤੇ ਹਨੇਰ ਪੈ ਗਿਆ ਵੀ ਇੱਥੇ ਹੁਣ ਕੁਝ ਵੀ ਨਹੀਂ। ਉਹ ਫਿਰ ਬੈਠਾ ਰਿਹਾ ਗੱਦੀ ਤੇ, ਤੇ ਸੰਗਤ ਉੱਠ ਕੇ ਤੇ ਗੁਰੂ ਅਮਰਦਾਸ ਜੀ ਵੱਲ ਨੂੰ ਚੱਲ ਗਏ ਤੇ ਮਹਾਰਾਜ ਜੀ ਦਰਵਾਜ਼ਾ ਬੰਦ ਕਰ ਲਿਆ। ਇਹ ਜਿਹੜਾ ਵੱਡਾ ਉਹਨੇ ਅਪਰਾਧ ਕੀਤਾ ਨਾ ਵੀ ਗੁਰੂ ਸਾਹਿਬ ਜੀ ਦੇ ਚਰਨ ਮਾਰਿਆ, ਤੇ ਫਿਰ ਬੈਠਾ ਰਿਹਾ ਗੱਦੀ ਤੇ, ਕਿਸੇ ਨੇ ਮੱਥਾ ਨਹੀਂ ਟੇਕਿਆ, ਨਾ ਕੋਈ ਪੂਜਾ ਕਰਨ ਵਾਸਤੇ ਆਇਆ। ਸ਼ਾਮਾਂ ਨੂੰ ਜਿੰਨਾ ਗੁਰੂ ਘਰ ਦਾ ਰਸਦ ਪਾਣੀ ਉਹਦੇ ਹੱਥ ਵਿੱਚ ਆਇਆ, ਉਹ ਘੋੜਿਆਂ, ਖੱਚਰਾਂ, ਗੱਡਿਆਂ ਤੇ ਲੱਦਿਆ ਤੇ ਚਲਿਆ ਗਿਆ। ਰਾਹ ਵਿੱਚ ਭਾਵੇਂ ਉਹ ਲੁੱਟਿਆ ਵੀ ਗਿਆ ਸੀ, ਅਜੇ ਘਰ ਨਹੀਂ ਸੀ ਪਹੁੰਚਿਆ ਗੁਰੂ ਕਾ ਪੁੱਤ, ਤੇ ਅੱਧ ਵਿੱਚ ਹੀ ਲੱਤ ਨੂੰ ਪੀੜ ਹੋਣ ਲੱਗ ਪਈ, ਕਿਉਂਕਿ ਉਹ ਰੁੱਖ ਸੁੱਕ ਜਾਂਦੇ ਨੇ ਜਿਨ੍ਹਾਂ ਦੀ ਜੜ੍ਹ ਕੱਟੀ ਜਾਵੇ। ਕੱਲੀ ਕੱਲੀ ਟਹਿਣੀ ਨਹੀਂ ਫੜ ਕੇ ਸੁਕਾਉਣੀ ਪੈਂਦੀ, ਕੱਲਾ ਕੱਲਾ ਪੱਤਾ ਨਹੀਂ ਫੜ ਕੇ ਤੋੜਨਾ ਪੈਂਦਾ। ਜਿਹਦੀ ਗੁਰੂ ਨਾਲੋਂ ਟੁੱਟ ਗਈ, ਉਹਦੀ ਜੜ੍ਹ ਕਦੀ ਲੱਗ ਨਹੀਂ ਸਕਦੀ। ਆਪ ਮਹਾਰਾਜ ਫੜ ਕੇ ਲਾ ਦੇਣ ਤੇ ਗੱਲ ਵੱਖਰੀ ਆ। ਜਦੋਂ ਫਿਰ ਲੱਤ ਨੂੰ ਪੀੜ ਹੋਈ ਤੇ ਘੋੜੀ ਤੋਂ ਉਤਰਿਆ ਤੇ ਲੰਗੇ ਵਾਂਹ ਉਤਰਿਆ, ਤੇ ਮਾਤਾ ਜੀ ਦੇ ਮਨ ਵਿੱਚ ਆ ਵੀ ਅੱਜ ਗੁਰੂ ਕਾ ਦਰਸ਼ਨ ਕਰਨ ਵਾਸਤੇ ਗਿਆ ਤੇ ਰਾਹ 'ਚ ਡਾਕੂਆਂ ਨੇ ਜਿਨ੍ਹਾਂ ਲੁੱਟ ਲਿਆ ਸੀ ਸਭ ਕੁਝ, ਉਹਨਾਂ ਨਾਲ ਹੱਥੋਂ ਪਾਈ ਵੀ ਹੋਈ, ਉਹਨਾਂ ਪੱਗ ਵੀ ਲਾਹੀ, ਕਈ ਕੁਝ ਹੋਇਆ।
ਜਦੋਂ ਲੰਗੇ ਵਾਹ ਘਰ ਵਿੱਚ ਤੁਰਿਆ ਤੇ ਮਾਤਾ ਖੀਵੀ ਜੀ ਨੇ ਆਖਿਆ, ਦਾਤੂ, ਗੋਇੰਦਵਾਲ ਸਾਹਿਬ ਗਿਆ ਸਾਂ, ਮਹਾਰਾਜ ਬਾਰੇ ਕੁਝ ਦੱਸ। ਕੁਝ ਨਹੀਂ ਦੱਸਿਆ। ਤੂੰ ਲੰਗਾ ਕੇ ਕਿਉਂ ਤਰਨਾ? ਫੇਰ ਕੁਝ ਨਹੀਂ ਦੱਸਿਆ। ਤੇ ਮੰਜੀ ਤੇ ਪੈ ਕੇ ਜਦੋਂ ਆਖਿਆ, ਮੈਂ ਬੜਾ ਔਖਾ ਜੇ।
ਵਾਹਿਗੁਰੂ।
ਮਾਂ ਨੇ ਆਖਿਆ, ਉੱਥੋਂ ਤੇ ਦੁਖੀ ਜਾਂਦੇ ਆ, ਸੁਖੀ ਹੋ ਕੇ ਆਉਂਦੇ, ਤੂੰ ਕਿਉਂ ਔਖਾ? ਉਹ ਕਹਿੰਦਾ, ਮੇਰੀ ਲੱਤ ਨੂੰ ਇੰਨੀ ਪੀੜ ਵਾ ਵੀ ਮੇਰੀ ਜਾਨ ਨਿਕਲਦੀ ਜਾਂਦੀ। ਮਾਂ ਨੇ ਆਖਿਆ, ਹੋਇਆ ਕੀ? ਫੇਰ ਨਹੀਂ ਦੱਸਿਆ। ਤੇ ਸਾਥੀ ਨੇ ਦੱਸਿਆ, ਮਾਤਾ ਜੀ, ਭਾਈ ਦਾਤੂ ਨੇ ਗੁਰੂ ਅਮਰਦਾਸ ਜੀ ਦੀ ਵੱਖੀ ਵਿੱਚ ਲੱਤ ਮਾਰਤੀ।
ਵਾਹਿਗੁਰੂ, ਵਾਹਿਗੁਰੂ।
ਮਾਤਾ ਨੇ ਆਖਿਆ, ਏਡਾ ਤਗੜਾ ਅਪਰਾਧ, ਮੈਂ ਤੇ ਤੇਰੀ ਕਦੀ ਵੀ ਅਰਦਾਸ ਨਹੀਂ ਕਰੂੰਗੀ ਵੀ ਤੂੰ ਰਾਜੀ ਹੋ, ਤੈਨੂੰ ਉਹ ਬਖਸ਼ਣ ਤੇ ਬਖਸ਼ਣ, ਮੈਂ ਕਦੀ ਅਰਦਾਸ ਨਹੀਂ ਕਰੂੰਗੀ। ਭਾਈ ਦਾਤੂ ਆਪਣੀ ਮਾਤਾ ਖੀਵੀ ਜੀ ਦੇ ਅੱਗੇ ਹੱਥ ਜੋੜਦੇ ਰਹੇ, ਮੈਨੂੰ ਮਹਾਰਾਜ ਕੋਲੋਂ ਮਾਫੀ ਮੰਗਾ ਦਿਓ। ਮਾਤਾ ਨੇ ਆਖਿਆ, ਨਾ, ਗੁਰੂ ਨਾਨਕ ਸਰੂਪ ਜਿਨ੍ਹਾਂ ਦੇ ਚਰਨਾਂ 'ਚ ਲੰਮੇ ਪੈ ਪੈ ਲੋਕੀ ਮੱਥੇ ਟੇਕਣ, ਤੂੰ ਉਹਨਾਂ ਨੂੰ ਲੱਤ ਮਾਰੀ ਆ, ਤੂੰ ਹੁਣ ਆਪਣਾ ਕੀਤਾ ਹੋਇਆ ਭੁਗਤ। ਫਿਰ ਜਿੰਨਾ ਚਿਰ ਗੁਰੂ ਅਮਰਦਾਸ ਜੀ ਗੁਰਤਾ ਗੱਦੀ ਤੇ ਰਹੇ, ਦਾਤੂ ਮੰਜੀ ਤੇ ਪਿਆ ਰਿਹਾ। ਮਾਤਾ ਖੀਵੀ ਜੀ ਗੁਰੂ ਅੰਗਦ ਦੇਵ ਜੀ ਤੋਂ ਬਾਅਦ ਵਿੱਚ ਸਰੀਰ ਛੱਡ ਗਏ। ਦਰਸ਼ਨ ਕਰਨ ਆਉਂਦੇ ਸੀ ਗੁਰੂ ਅਮਰਦਾਸ ਜੀ ਦਾ, ਪਰ ਉਹਨਾਂ ਨੇ ਕਦੀ ਨਹੀਂ ਸੀ ਆਖਿਆ ਮੇਰੇ ਪੁੱਤ ਨੂੰ ਮਾਫੀ ਦੇ ਦਿਓ, ਕਿਉਂਕਿ ਮਾਤਾ ਜੀ ਕਹਿੰਦੇ ਸੀ, ਜੇ ਸਾਡੇ ਪੁੱਤਾਂ ਨੂੰ ਮਾਫੀ ਮਿਲ ਗਈ ਤੇ ਕੱਲ੍ਹ ਨੂੰ ਲੋਕੀ ਕਿੱਦਾਂ ਗੁਰੂ ਦਾ ਸਤਿਕਾਰ ਕਰਨਗੇ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਤਾਂ ਹੀ ਗੁਰੂ ਹਰਰਾਏ ਸਾਹਿਬ ਜੀ ਨੇ ਆਖਿਆ ਸੀ ਕਿ ਜਿਨ ਭੈ ਬਾਣੀ ਅਦਬ ਨਾ ਧਾਰਾ, ਜਾਣੋ ਸੋ ਸਿੱਖ ਨਹੀਂ ਹਮਾਰਾ। ਜਿਹੜਾ ਸਤਿਕਾਰ ਨਾ ਕਰੇ ਗੁਰੂ ਦਾ, ਉਹ ਗੁਰੂ ਦਾ ਲੱਗਦਾ ਕੀ ਹੈ? ਪਿਆ ਰਿਹਾ ਮੰਜੀ ਤੇ। ਤੇ ਹੁਣ 20 ਸਾਲ ਬਾਅਦ, 21 ਸਾਲ, 21.5 ਸਾਲ ਗੁਰੂ ਅਮਰਦਾਸ ਜੀ ਨੇ ਗੁਰਤਾ ਗੱਦੀ ਕੀਤੀ, 22ਵੇਂ ਸਾਲ ਵਿੱਚ ਚਲੇ ਗਈ ਸੀ। ਤੇ ਜਦੋਂ ਅੱਜ 20-21 ਸਾਲ ਮੰਜੀ ਤੇ ਪਿਆ ਰਿਹਾ, ਤੇ ਜਦੋਂ ਪਤਾ ਲੱਗਾ ਕਿ ਉਧਰ ਤੇ ਪਰਖ ਹੋ ਗਈ ਆ ਕੱਲ੍ਹ ਦੀ, ਤੇ ਅੱਜ ਗੁਰੂ ਰਾਮਦਾਸ ਜੀ ਨੂੰ ਗੁਰਤਾ ਗੱਦੀ ਦੇ ਕੇ ਤੇ ਗੁਰੂ ਅਮਰਦਾਸ ਜੀ ਨੇ ਚਲੇ ਜਾਣਾ ਸੱਚਖੰਡ। ਕਿਸੇ ਸਿਆਣੇ ਬਜ਼ੁਰਗ ਨੇ ਜਾ ਕੇ ਆਖਿਆ, ਭਾਈ, ਮੰਜੀ ਤੇ ਨਾ ਪਿਆ ਰਹਿ, ਭਾਵੇਂ ਰਿੜ੍ਹ ਕੇ ਜਾ ਤੇ ਭਾਵੇਂ ਔਖਾ ਹੋ ਕੇ ਜਾ, ਇੱਕ ਵਾਰੀ ਗੁਰੂ ਅਮਰਦਾਸ ਜੀ ਦੇ ਸਰੀਰ ਦੇ ਹੁੰਦਿਆਂ ਹੁੰਦਿਆਂ ਉੱਥੇ ਜਾ, ਤੈਨੂੰ ਮਾਫੀ ਮਿਲ ਜੇ। ਫਿਰ ਬੜਾ ਔਖਾ ਉਹਨਾਂ ਨੇ ਦੋ ਚਾਰ ਜਾਣਿਆਂ ਨੂੰ ਆਖਿਆ, ਉਹ ਗੱਡੇ ਤੇ ਬਿਠਾ ਕੇ ਨਾ ਤੇ ਲੈ ਕੇ ਆਏ ਭਾਈ ਦਾਤੂ ਨੂੰ ਗੋਇੰਦਵਾਲ ਸਾਹਿਬ। ਉਦੋਂ ਇਹੋ ਹੀ ਸਾਧਨ ਹੁੰਦੇ ਸੀ, ਤੁਰਿਆ ਨਹੀਂ ਸੀ ਜਾਂਦਾ, ਘੋੜੀ ਤੇ ਚੜ੍ਹਿਆ ਨਹੀਂ ਸੀ ਜਾਣਾ। ਗੱਡੇ ਤੇ ਬਿਠਾ ਕੇ ਜਦੋਂ ਗੋਇੰਦਵਾਲ ਸਾਹਿਬ ਲੈ ਕੇ ਆਏ ਤੇ ਇੱਧਰ ਖੁਸ਼ੀਆਂ ਵਰਤ ਰਹੀਆਂ ਨੇ, ਕਿਉਂਕਿ ਹੁਣੇ ਹੀ ਅਜੇ ਗੁਰਿਆਈ ਦੀ ਪੱਗ ਭਾਈ ਜੇਠੇ ਦੇ ਸਿਰ ਤੇ ਬੱਧੀ ਆ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਮੱਥਾ ਟੇਕਿਆ ਤੇ ਉਹਨਾਂ ਨੂੰ ਬਣਾ ਦਿੱਤਾ ਹੈ ਸੋਢੀ ਸ਼ਹਿਨਸ਼ਾਹ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ। ਅੱਜ ਕਰਾਮਾਤ ਪੂਰੀ ਹੋ ਗਈ ਹੈ, ਬਹੁਤ ਵੱਡੀ ਕਰਾਮਾਤ ਹੋਈ ਹੈ। ਹੁਣ ਖੁਸ਼ੀਆਂ ਦੇ ਮਾਹੌਲ ਵਿੱਚ ਬਾਬੇ ਦਾਤੂ ਨੂੰ ਬਾਹਾਂ ਤੋਂ ਫੜ ਕੇ ਬੰਦੇ ਲਿਆਏ ਨੇ ਤੇ ਗੁਰੂ ਅਮਰਦਾਸ ਜੀ ਦੇ ਚਰਨਾਂ ਤੇ ਸਿਰ ਰੱਖ ਕੇ ਬੜਾ ਰੋਇਆ। ਪਹਿਲੀ ਉਦਣ ਤੇ ਮਹਾਰਾਜ ਨੇ ਕੋਈ ਗੱਲ ਨਹੀਂ ਸੀ ਕੀਤੀ। ਅੱਜ ਮਹਾਰਾਜ ਨੇ ਆਖਿਆ, ਆਓ, ਕਿਵੇਂ ਆਏ ਹੋ? ਕਹਿੰਦਾ, ਜੀ ਮੈਂ ਮਾਫੀ ਮੰਗਣ ਵਾਸਤੇ ਆਇਆ। ਮਹਾਰਾਜ ਕਿਹਾ, ਕਾਹਦੀ ਮਾਫੀ?
ਉਹ ਕਹਿੰਦੇ ਜੀ, ਜਿਹੜੀ ਮੈਂ ਲੱਤ ਮਾਰੀ ਆ ਤੁਹਾਨੂੰ, ਮੈਂ 20-21 ਸਾਲ ਮੰਜੀ ਤੇ ਪੈ ਕੇ ਕੱਢੇ ਤੇ ਮੇਰੇ ਕੋਲ ਤੇ ਦਰਸ਼ਨ ਕਰਨ ਵੀ ਨਹੀਂ। ਪਹਿਲੋਂ ਤੇ ਮੈਂ ਸ਼ਰਮ ਦਾ ਮਾਰਾ ਹੀ ਨਹੀਂ ਆਇਆ ਵੀ ਮੈਂ ਕਿਹੜੇ ਮੂੰਹ ਮੱਥੇ ਲੱਗਾ। ਹੁਣ ਮੈਨੂੰ ਸਾਰਿਆਂ ਨੇ ਆਖਿਆ ਵੀ ਗੁਰੂ ਬਖਸ਼ਾਂਦੋ ਆ, ਇੱਕ ਵਾਰੀ ਬਖਸ਼ ਦਿਓ ਮਹਾਰਾਜ, ਤੁਸੀਂ ਕਹਿੰਦੇ ਹੋ ਮੈਂ ਅੱਜ ਸੱਚਖੰਡ ਚਲੇ ਜਾਣਾ, ਮੈਨੂੰ ਮਾਫੀ ਦੇ ਕੇ ਤੇ ਫੇਰ ਜਾਇਓ। ਮਹਾਰਾਜ ਨੇ ਕਿਹਾ, ਦਾਤੂ, ਇਹ ਵੀ ਇੱਕ ਮਰਜ਼ਾਦਾ ਵਾ, ਜਿਹੜਾ ਗੁਰੂ ਗੱਦੀ ਤੇ ਬੈਠਾ ਹੋਵੇ ਨਾ, ਵਰ ਦੇਣਾ ਕਿ ਸਰਾਪ ਦੇਣਾ ਇਹ ਉਹਦੇ ਹੱਥ ਵਿੱਚ ਆ। ਮੈਂ ਹੁਣ ਗੁਰੂ ਨਹੀਂ ਰਿਹਾ, ਮੈਂ ਹੁਣ ਗੁਰਿਆਈ ਗੱਦੀ ਦੇ ਵਿੱਚ ਦਖਲ ਨਹੀਂ ਦੇਣਾ। ਹਾਲਾਂਕਿ ਜੋ ਮਰਜ਼ੀ ਕਰ ਸਕਦੇ ਸੀ। ਦੋ ਦੀਵੇ ਆ, ਜਿਹਨੇ ਦੂਜਾ ਬੁਝਿਆ ਹੋਇਆ ਦੀਵਾ ਜਗਾਤਾ, ਪਹਿਲੇ ਦੀ ਲੋ ਘਟਦੀ ਨਹੀਂ, ਲੋ ਪੂਰੀ ਸੀ, ਸਭ ਤਾਕਤਾਂ ਬਰਕਤਾਂ। ਪਰ ਉਹਨਾਂ ਨੇ ਦੱਸਿਆ ਕਿ ਹੁਣ ਜਿਹਨੇ ਵੀ ਸੁੱਖ ਲੈਣਾ ਉਹ ਸ੍ਰੀ ਗੁਰੂ ਰਾਮਦਾਸ ਜੀ ਦੇ ਪੈਰਾਂ 'ਚ ਪਵੇ, ਇਹ ਰੱਖ ਲੈਣ ਮਾਰ ਦੇਣ, ਮੈਂ ਨਹੀਂ ਹੁਣ ਵਿੱਚ ਦਖਲ ਦੇਣਾ। ਮਹਾਰਾਜ ਕਹਿੰਦੇ ਮੈਂ ਤੇ ਹੁਣ ਗੁਰੂ ਹੀ ਨਹੀਂ ਰਿਹਾ। ਫਿਰ ਉਹ ਕਹਿੰਦਾ ਜੀ ਤੁਸੀਂ ਆਗਿਆ ਦਿਓ ਤੇ ਮੈਂ ਸ੍ਰੀ ਗੁਰੂ ਰਾਮਦਾਸ ਜੀ ਨੂੰ ਮੱਥਾ ਟੇਕਾਂ। ਤੇ ਉਦੋਂ ਫਿਰ ਗੁਰੂ ਅਮਰਦਾਸ ਜੀ ਨੇ ਆਖਿਆ ਨਹੀਂ, ਬਿਲਕੁਲ ਨਹੀਂ। ਮਹਾਰਾਜ ਨੇ ਆਖਿਆ ਹੁਣ ਤੇਰਾ ਮੱਥਾ ਟੇਕਣ ਦਾ ਟਾਈਮ ਲੰਘ ਗਿਆ, ਤੂੰ ਪਹਿਲੋਂ ਕਿਉਂ ਨਹੀਂ ਆਇਆ? ਉਹ ਕਹਿੰਦੇ ਜੀ ਹੁਣ ਦਇਆ ਕਰੋ, ਕੁਝ ਕਿਰਪਾ ਕਰੋ ਮਹਾਰਾਜ ਜੀ। ਇੱਦਾਂ ਜਦੋਂ ਉਹਨੇ ਬਹੁਤ ਤਰਲੇ ਕੀਤੇ ਤੇ ਮਹਾਰਾਜ ਨੇ ਕਿਹਾ ਜਿੱਥੇ ਅੱਗੇ 20-21 ਸਾਲ ਮੰਜੀ ਤੇ ਰਿਹਾ ਨਾ, ਹੁਣ ਹੋਰ ਮੰਜੀ ਤੇ ਰਹਿ, ਅਜੇ ਤੈਨੂੰ ਬਖਸ਼ਣ ਦਾ ਟਾਈਮ ਨਹੀਂ ਆਇਆ। ਜਦੋਂ ਇਹਨਾਂ ਦੇ ਪੁੱਤ ਅੱਗੋਂ ਗੁਰਤਾ ਗੱਦੀ ਤੇ ਬਹਿਣਗੇ, ਉਹ ਗੁਰੂ ਬਣ ਕੇ ਗੋਇੰਦਵਾਲ ਸਾਹਿਬ ਆਉਣਗੇ ਤੇ ਜਾਂਦਿਆਂ ਖਡੂਰ ਸਾਹਿਬ ਤੁਹਾਡੇ ਘਰ ਆਉਣਗੇ, ਉਦੋਂ ਤੈਨੂੰ ਬਖਸ਼ਣਗੇ, ਓਨਾ ਚਿਰ ਤੈਨੂੰ ਅਜੇ ਹੋਰ ਮੰਜੀ ਤੇ ਪੈਣਾ ਪਊਗਾ।
ਵਾਹਿਗੁਰੂ।
ਇਹ ਤੇ ਸਾਨੂੰ ਇੰਨੀਆਂ ਅਕਲਾਂ ਸੋਝੀਆਂ ਨੇ। ਮਹਾਰਾਜ ਦੇ ਆਪਣੇ ਸਿੱਖਾਂ ਨੂੰ ਕੋਈ ਗੱਲ ਕਰ ਦਿੰਦਾ ਸੀ ਤੇ ਗੁਰੂ ਸਾਹਿਬ ਬਹੁਤ ਨਾਰਾਜ਼ ਹੁੰਦੇ ਸੀ ਵੀ ਮੇਰੇ ਸਿੱਖਾਂ ਨੂੰ ਕਿਉਂ ਕੋਈ ਇੱਦਾਂ ਗੱਲ। ਤੇ ਜਿਹਨੇ ਸਿੱਧੀ ਗੁਰੂ ਨੂੰ ਟੱਕਰ ਲਈ ਆ, ਇੰਨੀ ਨਰਾਦਰੀ ਕੀਤੀ, ਉਹਦੀ ਏਡੀ ਛੇਤੀ ਦੁੱਖ ਥੋੜ੍ਹਾ ਕਿਤੇ ਮੁੱਕ ਚੱਲਿਆ। ਤਾਂ ਮਹਾਰਾਜ ਕਹਿੰਦੇ ਨੇ ਹਰ ਵੇਲੇ ਡਰ ਕੇ ਰਹਿਣਾ ਚਾਹੀਦਾ। ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਰਹੀਏ ਵੀ ਸੱਚੇ ਪਾਤਸ਼ਾਹ ਇਹੋ ਜਿਹੀ ਮੱਤ ਦਿਓ ਜਿਹੜੀ ਮੱਤ ਲੈ ਕੇ ਐਸੇ ਕਰਮ ਹੋਣ ਵੀ ਤੁਹਾਡੇ ਚਰਨਾਂ ਦੇ ਨੇੜੇ ਹੁੰਦੇ ਜਾਈਏ, ਨੇੜੇ ਹੁੰਦੇ ਜਾਈਏ। ਤਾਂ ਹੁਣੇ ਅਸੀਂ ਪੜ੍ਹਿਆ ਵੀ ਤੁਮ ਕਰੋ ਦਇਆ ਮੇਰੇ ਸਾਈਂ, ਐਸੀ ਮੱਤ ਦੀਜੈ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ। ਮਹਾਰਾਜ ਨੇ ਆਖਿਆ ਦਾਤੂ ਜੀ ਬਖਸ਼ੇ ਜਾਓਗੇ, ਤੁਹਾਡੇ ਨਾਲ ਬਚਨ ਹੋਇਆ, ਪਰ ਹੁਣ ਆਪਣੇ ਘਰ ਚਲੇ ਜਾਓ, ਗੁਰੂ ਪੂਰਾ ਆਪੇ ਆਊ। ਤੇ ਉੱਥੇ ਉਹਨਾਂ ਕਿਹਾ ਜੀ ਕਦੋਂ ਕੁ ਆਉਣਗੇ, ਅਜੇ ਤੇ ਇਹਨਾਂ ਨੇ ਗੁਰਤਾ ਗੱਦੀ ਭੋਗਣੀ ਆ, ਤੇ ਇਹਨਾਂ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਬਹਿਣਗੇ ਤੇ ਗੁਰਿਆਈ ਗੱਦੀ ਦੇ ਤੇ ਕੰਮ ਬੜੇ, ਜ਼ਿੰਮੇਵਾਰੀਆਂ ਬੜੀਆਂ, ਉਹ ਕਦੋਂ ਕੁ ਆਉਣਗੇ? ਮਹਾਰਾਜ ਕਿਹਾ ਆਉਣਗੇ ਹੁਣ ਉਹੀ, ਪਰ ਜਿੰਨਾ ਯਾਦ ਕਰੋਗੇ ਓਨੀ ਛੇਤੀ ਆ ਜਾਣਗੇ, ਜੇ ਢਿੱਲੇ ਪਏ ਰਹੋਗੇ ਤੇ ਟਾਈਮ ਵੱਧ ਲੱਗੇਗਾ।
ਇਹ ਵੀ ਜੁਗਤੀ ਆ, ਜਿੰਨੀ ਛੇਤੀ ਜਿੰਨਾ ਯਾਦ ਕਰੋਗੇ ਨਾ, ਓਨੀ ਛੇਤੀ ਮਹਾਰਾਜ ਆ ਜਾਣਗੇ। ਉੱਥੋਂ ਫਿਰ ਗੁਰੂ ਸਾਹਿਬ ਜੀ ਦੇ ਕੋਲੋਂ ਬਖਸ਼ਿਸ਼ ਦੀ ਆਸ ਲੈ ਕੇ ਤੇ ਪੀੜ ਸਮੇਤ ਭਾਈ ਦਾਤੂ ਨੇ ਆਪਣੇ ਬੰਦਿਆਂ ਨੂੰ ਆਖਿਆ, ਮੈਨੂੰ ਗੱਡੇ ਤੇ ਬਿਠਾ ਲਓ। ਉਹਨਾਂ ਚੁੱਕ ਕੇ ਗੱਡੇ ਤੇ ਪਾਇਆ ਤੇ ਘਰ ਪਹੁੰਚ ਗਏ। ਇੱਧਰ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਗੁਰਤਾ ਗੱਦੀ ਦੇ ਦਿੱਤੀ ਆ ਸਾਰਿਆਂ ਨੂੰ ਨਵਾਜ ਕੇ, ਤੇ ਗਰੀਬ ਨਵਾਜ ਜੀ ਨੇ ਜਿਹੜੀ ਹੁਣ ਵਿਚਾਰ ਆਰੰਭ ਕੀਤੀ, ਉਹ ਜਿਹੜੀ ਰਾਮਕਲੀ ਦੀ ਸੱਦ ਦੀ ਵਿਚਾਰ ਆ, ਉਹ ਹੁਣ ਨਹੀਂ ਆਰੰਭ ਕਰਨੀ, ਹੁਣ ਟਾਈਮ ਥੋੜਾ। ਬਹੁਤ ਸਤਿਕਾਰਯੋਗ ਭਾਈ ਗੁਰਦੇਵ ਸਿੰਘ ਜੀ ਪਹੁੰਚੇ ਨੇ, ਉਹ ਅਗਲੇ ਦਿਨਾਂ ਦੇ ਵਿੱਚ ਉਹ ਵਿਚਾਰ ਆਰੰਭ ਕਰਾਂਗੇ ਵੀ ਮਹਾਰਾਜ ਨੇ ਕੀ ਸਿੱਖਿਆ ਦਿੱਤੀ। ਭੁੱਲਾਂ ਚੁੱਕਾਂ ਦੀ ਖਿਮਾ, ਸਭ ਦੀ ਹਾਜ਼ਰੀ ਪ੍ਰਵਾਨ ਹੋਵੇ। ਭਾਈ ਸਾਹਿਬ ਨੂੰ ਬੇਨਤੀ ਆ, ਆਓ ਕੁਝ ਸਮਾਂ ਆਪ ਜੀ ਵਿਚਾਰ ਦੁਆਰਾ ਹਾਜ਼ਰੀ ਭਰੋ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।